ਕੈਬਨਿਟ ਮੰਤਰੀ ਸੁਖਜਿੰਦਰ ਰੰਧਾਵਾ ਵਿਧਾਨ ਸਭਾ ਹਲਕਾ ਲੰਬੀ ਵਿੱਚ ਪਹੁੰਚੇ ਤਾਂ ਸਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਕ ਵਿੱਚ ਪ੍ਰਚਾਰ ਕਰਨ, ਪਰ ਇਸ ਦੌਰਾਨ ਜਦੋਂ ਲੰਬੀ ਹਲਕੇ ਦੇ ਪਿੰਡ ਕਰਮਪੱਟੀ ਪਹੁੰਚੇ ਤਾਂ ਪਿੰਡ ਵਾਸੀਆਂ ਨੂੰ ਸੰਬੋਧਨ ਕਰਨ ਤੋਂ ਪਹਿਲਾਂ ਪਿੰਡ ਦੇ ਸਰਪੰਚ ਕੁੰਦਨ ਸਿੰਘ ਨੇ ਕੈਬਨਿਟ ਮੰਤਰੀ ਸੁਖਜਿੰਦਰ ਰੰਧਾਵਾ ਦੇ ਸਾਹਮਣੇ ਆਪਣੀ ਭੜਾਸ ਕੱਢਣੀ ਸ਼ੁਰੂ ਕਰ ਦਿੱਤੀ। ਉਹਨਾਂ ਆਖਿਆ ਕਿ ਉਹਨਾਂ ਨੇ ਬਿਨਾਂ ਕਿਸੇ ਦੇ ਕਹੇ congress ਨੂੰ ਵੋਟਾਂ ਪਾਈਆਂ, ਪਰ ਉਹਨਾਂ ਦੀ ਕਦਰ ਨਹੀਂ ਹੋ ਰਹੀ। ਕਾਂਗਰਸੀ ਸਰਪੰਚ ਨੇ ਆਖਿਆ ਕਿ ਉਹਨਾਂ ਨੇ ਲੰਬੀ ਹਲਕੇ ਲਈ ਕੈਪਟਨ ਅਮਰਿੰਦਰ ਸਿੰਘ ਨੂੰ ਵੋਟਾਂ ਪਾਈਆਂ ਸਨ ਅਤੇ ਉਹਨਾਂ ਲਈ ਅੱਜ ਵੀ ਹਲਕੇ ਦੇ ਵਿਧਾਇਕ ਕੈਪਟਨ ਅਮਰਿੰਦਰ ਹਨ, ਪਰ ਕੋਈ ਕਿਸੇ ਨੂੰ ਪੁੱਛਦਾ ਹੀ ਨਹੀਂ ਇੱਥੇ, ਇਸੇ ਲਈ ਥੋੜ੍ਹਾ ਜਿਹਾ ਸਾਡੇ ਤੇ ਵੀ ਹੱਥ ਰੱਖੋ।
ਬੇਵਾਰਸ ਨਾ ਛੱਡੋ। ਅਸੀਂ ਵੋਟਾਂ ਕੈਪਟਨ ਅਮਰਿੰਦਰ ਸਿੰਘ ਨੂੰ ਪਾਈਆਂ, ਸਾਡਾ ਐਮਐਲਏ ਕੈਪਟਨ ਅਮਰਿੰਦਰ ਸਿੰਘ ਹੈ, ਪਰ ਲੰਬੀ ਬੇਵਾਰਸੀ ਫਿਰਦੀ ਹੈ, ਕੋਈ ਕਿਸੇ ਨੂੰ ਪੁੱਛਦਾ ਨਹੀਂ ਇੱਥੇ। ਇਸ ਲਈ ਥੋੜ੍ਹਾ ਜਿਹਾ ਸਾਡੇ ਤੇ ਵੀ ਹੱਥ ਰੱਖੋ। ਸਾਨੂੰ ਵੋਟਾਂ ਜਦੋਂ ਵੀ ਆਖੋ, ਅਸੀਂ ਬਿਨਾਂ ਆਖੇ ਤੋਂ ਵੋਟਾਂ ਪਾਈ ਜਾਂਦੇ ਆ, ਪਰ ਸਾਡੇ ਤੇ ਹੱਥ ਰੱਖੋ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ।
ਉੱਥੇ ਨਸ਼ਿਆਂ ਨੂੰ ਲੈ ਕੇ ਜਦੋਂ ਸੁਖਜਿੰਦਰ ਰੰਧਾਵਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਜਵਾਬ ਦਿੱਤਾ, ਤੁਸੀਂ ਖੁਦ ਹੀ ਸੁਣ ਲਵੋ।
ਮੇਰੀ ਗੱਲ ਸੁਣ, ਇਹਦੇ 'ਚ ਇਹ ਕਿਹਾ ਸੀ ਕਿ ਅਸੀਂ ਨਕੇਲ ਪਾ ਲਈ ਹੈ ਤੇ ਜਿਹੜੀ ਇੰਨੀ ਕਰੋਨਿਕ ਡਿਜ਼ੀਜ਼ ਆ ਤੇ ਇਹਨੂੰ ਖਤਮ ਕਰਦਿਆਂ ਕਰਦਿਆਂ ਟਾਈਮ ਤੇ ਲੱਗੇਗਾ, ਇਹ ਓਵਰਨਾਈਟ ਤੇ ਖਤਮ ਨਹੀਂ ਹੋਣੀ। ਇਹਦੇ 'ਚ ਅਸੀਂ ਇਹ ਜਿਹੜੀ ਲੱਕ ਤੋੜ ਦਿੱਤਾ ਸੀ ਨਸ਼ੇ ਵੇਚਣ ਵਾਲਿਆਂ ਦਾ ਜਾਂ ਨਸ਼ੇ ਦੀ ਸਪਲਾਇਰ ਜਿਹੜੇ ਨੇ, ਉਹਨਾਂ ਨੂੰ ਖਤਮ ਕਰ ਦਿੱਤਾ। ਮੈਂ ਚਲੋ ਇਹਦਾ ਮੈਂ ਤੁਹਾਨੂੰ ਦੱਸ ਦਿੰਦਾ, ਹੁਣੇ ਹੀ ਮੇਰੇ ਕੋਲ ਕਿਸੇ ਨੇ ਵੀਡੀਓ ਪਾਈ ਸੀ, ਤੁਹਾਡੇ ਵਾਇਰਲ ਵੀ ਹੋ ਰਹੀ ਹੈ, ਕਿ ਇੱਕ ਅੰਮ੍ਰਿਤਧਾਰੀ ਹੋਮਗਾਰਡ ਦਾ ਜਵਾਨ ਜੇਲ੍ਹ ਦੇ ਵਿੱਚ ਤਮਾਕੂ ਦੀਆਂ ਪੁੜੀਆਂ ਆਪਣੇ ਕਛਹਿਰੇ ਦੇ ਵਿੱਚ ਪਾ ਕੇ ਲੈ ਕੇ ਜਾ ਰਿਹਾ। ਤੇ ਯਾਰ ਜੇ ਮੱਛੀ ਜਿਹੜੇ ਇਹੋ ਜਿਹੇ ਬਲੈਕ ਸ਼ੀਪ ਨੇ, ਜਿਹੜੀਆਂ ਕਾਲੀਆਂ ਭੇਡਾਂ, ਤੇ ਜੇ ਇਹ ਕਰ ਲੱਗ ਪੈਣ। ਨਹੀਂ, ਡਰ ਇਹਨਾਂ ਨੂੰ ਡਿਸਮਿਸ ਹੀ ਕਰਾਂਗੇ, ਹੋਰ ਇਹਦਾ ਕੀ ਕਰ ਸਕਦੇ? ਕੇਸ ਕਰਾਂਗੇ, ਡਿਸਮਿਸ ਕਰਾਂਗੇ ਤੇ ਉਹਨੂੰ ਕਰ ਵੀ ਦਿੱਤਾ, ਸਾਰੇ ਐਕਸ਼ਨ ਵੀ ਲੈ ਲਏ। ਤੁਹਾਡੀ ਮੈਂ ਗੱਲ ਦਾ ਜਵਾਬ ਦਿੱਤਾ ਕਿ ਜਿਹੜੇ ਨਸ਼ੇ ਨੇ, ਜੇ ਨਸ਼ੇ ਆਪਣੇ ਹੀ ਜਿਹੜੇ ਕੋਈ ਵਿੱਚੋਂ ਤੁਰੇ ਪੈਣ ਤੇ ਉਹ ਨਸ਼ਿਆਂ ਨੂੰ ਥੋੜ੍ਹਾ ਕਾਬੂ ਕਰਨ ਟਾਈਮ।
ਜ਼ਿਕਰਯੋਗ ਹੈ ਕਿ ਸਾਲ 2017 ਦੀਆਂ ਵਿਧਾਨ ਸਭਾ ਚੋਣਾਂ ਵੇਲੇ ਕੈਪਟਨ ਅਮਰਿੰਦਰ ਸਿੰਘ ਵੀ ਹਲਕਾ ਲੰਬੀ ਤੋਂ ਚੋਣ ਲੜੇ ਸਨ, ਪਰ ਉਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਸੀ। ਫਿਰ ਹਲਕਾ ਲੰਬੀ ਦੇ ਕਾਂਗਰਸੀ ਵਰਕਰਾਂ ਅਤੇ ਆਗੂਆਂ ਦੀ ਸਾਰ ਲੈਣ ਕੋਈ ਵੀ ਨਹੀਂ ਪਹੁੰਚਿਆ। ਪਰ ਹੁਣ ਵੇਖਣਾ ਹੋਵੇਗਾ ਕਿ ਸੁਖਜਿੰਦਰ ਰੰਧਾਵਾ ਨੇ ਜੋ ਵਿਸ਼ਵਾਸ ਦਿਵਾਇਆ, ਉਹ ਸਿਰਫ ਚੁਣਾਵੀ ਜੁਮਲਾ ਸਾਬਿਤ ਹੁੰਦਾ ਹੈ ਜਾਂ ਵਾਕਈ 'ਚ ਅਸਲੀਅਤ ਬਣੇਗਾ। ਲੰਬੀ ਤੋਂ ਜਸਪਾਲ ਮਾਨ ਦੀ ਰਿਪੋਰਟ, Daily Post Punjabi.
Canada student visa ਤੇ ਜਾਣ ਵਾਲਿਆਂ ਲਈ ਹੁਣ ਖਾਸ ਖੁਸ਼ਖਬਰੀ, GIC ਦੀ ਫੀਸ ਨਹੀਂ ਵਧ ਰਹੀ। ਇਫੈਕਟਿਵ 1 ਅਪ੍ਰੈਲ ਤੋਂ GIC ਦੀ ਫੀਸ 10,200 ਹੀ ਰਹੇਗੀ। ਸੋ ਜੇ ਤੁਸੀਂ ਸਪਟੈਂਬਰ ਜਾਂ ਜਨਵਰੀ ਸੈਸ਼ਨ ਲਈ ਕੈਨੇਡਾ ਸਟੂਡੈਂਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਤੇ ਅੱਜ ਹੀ ਕਾਲ ਕਰੋ 92563 92563।